ਭੂਆ ਜੀ, ਮੇਰੇ ਨਾ ਮਾਈਂਡ 'ਚ ਇੱਕ ਆਈਡੀਆ ਆਇਆ। ਕਿਹੜਾ ਆਈਡੀਆ? ਮੇਰੇ ਤਾਂ ਏਅਰਟੈਲ ਹੈ, ਮੈਂ ਨਹੀਂ ਆਈਡੀਆ ਊਡੀਆ ਵਰਤਦੇ, ਸਾਡੇ ਨੀ ਰੇਂਜ ਹੈਗੀ। ਆਈਡੀਆ ਸਕੀਮ ਕਦੇ ਦਿਮਾਗ 'ਚ ਆਈ ਇੱਕ, ਮਰ ਜਾਣੀ ਆਈਡੀਆ ਤੇ ਮੰਨਦੇ। ਇਹ ਆਪਾਂ ਫਾਰਮੂਲਾ ਸੁਣਾਉਂਦਾ ਮਿੱਠੂ ਨੂੰ ਨਾ, ਮਿੱਠੂ ਕਰਕੇ ਆਪਾਂ ਨੇ ਕਰਾਇਆ ਸਾਰਾ ਕੁਝ। ਮੈਂ ਕਹਿੰਦੀ ਆ ਭੂਆ ਜੀ, ਮਿੱਠੂ ਸੁਣਾਉਣਾ ਐਡਾ ਕੋਈ ਸੁਖਾਲੀ ਗੱਲ ਤਾਂ ਹੈ ਨਹੀਂ, ਕਿਉਂਕਿ ਉਹਦੇ ਕਿਹੜਾ ਆਪਾਂ ਕੰਨ 'ਚ ਕਹਿ ਸਕਦੇ ਹਾਂ। ਤੈ ਜਾਣਾ ਮੇਰੇ ਲਵੇ ਲੱਗ ਰਿਹਾ। ਮੈਂਨੇ ਬੋਲ ਕੇ ਥੋੜੀ ਫੋਨ 'ਚ ਰਿਕਾਰਡ ਕਰ ਲੈਂਦੀ ਆ। ਮਿੱਠੂ ਨੂੰ ਮਾਰ ਦੇਣੀ ਮੇਰੇ ਵਾਲੇ ਨੰਬਰ ਤੋਂ ਮਿਸ ਕਾਲ। ਜੇ ਮਿਸ ਕਾਲ ਮਾਰੂੰਗੀ, ਉਹਨੇ ਕਾਲ ਤਾਂ ਕਰੂ ਮੈਨੂੰ ਪੱਕਾ।
तेज हो रहा है, बहुत तेज हो रहा सालो।
ਜੋ ਫੋਨ ਆਊ ਨਾ ਤਾਂ ਤੇਰਾ ਫੋਨ ਕਿਵੇਂ ਚੱਕੂ ਉਹ? ਫੋਨ ਚੱਕੂ, ਚੱਕਣ ਨੂੰ ਕਿ ਬਾਦਲਾਂ ਵੱਲੋਂ ਸਰਕਾਰ ਦੀ ਦਿੱਤੀ 2 ਰੁਪਏ ਵਾਲੀ ਆਟੇ ਦਾਲ ਵਾਲੀ ਸਕੀਮ ਦੀ ਬੋਰੀ ਆ ਉਹ। ਚੱਕਣ ਨੂੰ ਕਰਿਆ ਕਾਲ, ਮਤਲਬ ਇਹਦਾ ਫੋਨ ਜੇ ਆਪਾਂ ਸੁਣਾਂਗੇ, ਮੈਂ ਤੁਹਾਡੇ ਵਾਲੀ ਰਿਕਾਰਡਿੰਗ ਮੂਹਰੇ ਲਾ ਦੂੰ। ਮੂਹਰੇ ਲਾ ਲੂਗੀ, ਮੂਹਰੇ ਲਾਉਣ ਨੂੰ ਕਿ ਸਾਈਕਲ ਆ ਉਹ, ਮੂਹਰੇ ਲਾ ਕੇ ਟੋਚਾਂ ਪਾ ਲੂਗੀ। ਰਿਕਾਰਡਿੰਗ ਆ, ਰਿਕਾਰਡਿੰਗ ਰਿਕਾਰਡ ਹੁੰਦੀ ਆ ਵਿੱਚ। ਗਾਂ ਕੀ ਮਿਲਖੇ ਸਿੰਘ ਵਾਲਾ ਰਿਕਾਰਡ ਵਰਲਡ ਬਣਾਉਣਾ ਮਿਥਲੇ ਰਿਸ਼ਤਾ ਮਰ ਜਾਣੀ। ਮੂਹਰੇ ਲਾਉਣ ਨੂੰ ਐ ਨਹੀਂ ਕਹਿ ਰਹੀ ਭੂਆ ਜੀ ਮੈਂ ਵੀ ਉਹਨੂੰ ਨਾਲ ਦੀ ਨਾਲ ਸੁਣਾ ਦੂੰਗੀ। ਜੇ ਉਹਨੂੰ ਸੁਣਾਉਂਗੀ ਤਾਂ ਕੰਨਾਂ 'ਚ ਪੈ ਜੂ ਬੋਲ। ਹਾਂ ਭੂਆ ਜੀ, ਆਹ ਆਈਡੀਆ ਸਭ ਤੋਂ ਵਧੀਆ ਕੰਮ ਕਰੂ ਮੇਰਾ। ਉਹੀ ਭੂਆ ਜੀ। ਹਾਏ ਭੂਆ ਜੀ, ਮੈਂ ਤਾਂ ਮੈਂ ਤੇਰੇ ਪਿੰਡ, ਹਾਏ, ਜਿੱਥੇ ਤੇਰੇ ਭਈਏ ਲੈ ਕੇ ਆਉਂਦੇ, ਮੇਰੇ ਵੀ ਆਉਣਗੇ ਭੂਆ ਜੀ ਸੰਧਾਰੇ। ਨਹੀਂ, ਮੈਨੂੰ ਤਾਂ ਸੱਚੀ ਦੱਸਾਂ ਤੇ ਤੈਂ ਸ਼ੱਕ ਹੋਣ ਲੱਗ ਗਿਆ ਵੀ ਤੂੰ ਤਾਂ ਮੇਰੇ ਵੀ ਸੰਧਾਰੇ ਬੰਦ ਕਰਾਏਂਗੀ। ਤੇਰੇ ਆਹ ਲੱਛਣ ਦਿਖਣ ਲੱਗ ਗਏ ਮੈਨੂੰ ਤਾਂ। ਸਿਆਪਾ ਹੀ ਛੇੜ ਲਿਆ ਮੈਂ ਤੈਨੂੰ ਬੁਲਾ ਕੇ ਨਾ। ਉਹ ਕਹਿੰਦੇ ਨੇ ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰਨੀ, ਢਾਹ ਜਾਣਾ ਦਾ ਪੈਰ ਹੀ ਵੱਢ ਲਿਆ ਤੈਨੂੰ ਬੁਲਾ ਕੇ। ਮੈਨੂੰ ਤਾਂ ਐਂ ਮਹਿਸੂਸ ਹੋਣ ਲੱਗ ਗਿਆ। ਹਾਏ ਕੋਈ ਆਪਾਂ ਰੋਜ਼ ਮਿਲੇ ਕਰਾਂ ਇੱਕ ਦੂਜੇ ਨੂੰ। ਇਹ ਤਾਂ ਸੰਗ ਲੱਗ ਗਈ। ਹਾਏ, ਹੋ ਜਾਣਾ, ਸੰਗ ਗਈ। ਮਰ ਜਾਣੀ, ਕੀ ਖੇਖਣ ਕਰਦੀ ਆ। ਉਹ ਇਦਾਂ ਕਰਦੀ ਆ, ਮੈਂ ਰਿਕਾਰਡ ਕਰ ਲੈਂਦੀ ਆ। ਫੋਨ ਤਾਂ ਹੈਗਾ ਹੀ ਮੇਰੇ ਲਵੇ। ਤੂੰ ਤਾਂ ਜੰਤਰ ਹੁਣ ਬੰਦ ਤੇ ਜਮਾਏ ਚੁੱਕੀ ਹੋ। ਕਰਾਂ ਬਈ ਰਿਕਾਰਡ ਮੈਂ? ਹਾਏ, ਤੇਰਾ ਸਵਾੜ ਆਉਣੀ ਨਹੀਂ ਮੈਨੂੰ ਲੱਗਦਾ, ਕਲੈਣੀ ਕਿਸੇ ਥਾਂ ਦੀ। ਖੁੱਬੜ ਖੁੱਬੜ ਖੋਲੇ, ਨਾ ਬਾਬੇ ਦਾ ਬੋਲੇ। ਹਾਏ ਮੇਰਾ ਦਿਲ ਡੋਲੇ, ਹਾਏ ਮੇਰਾ ਦਿਲ ਡੋਲੇ।
ਭੂਆ ਜੀ, ਸੱਚੀ ਗੱਲ ਦੱਸਾਂ ਨਾ, ਮੈਨੂੰ ਤਾਂ ਸੁਪਨੇ ਆਉਣ ਲੱਗ ਗਏ ਹੁਣ, ਦਿਲ ਤਾਂ ਸੱਚੀ ਡੋਲ ਗਿਆ ਮੇਰਾ ਭੂਆ ਜੀ। ਨੀ ਮਰ ਜਾਣੇ, ਡੋਲਦੀ ਡੋਲਦੀ ਗਿਰੇ ਨਾ ਜਾਈਂ। ਦੁਬਾਰਾ ਨਾ ਵੀਜ ਜੀ ਜਾਗ ਗਈ। ਹਾਏ ਭੂਆ ਜੀ, ਸਿੰਮੋ ਸਿੰਮੋ ਹੋ ਜਾਂਦੀ ਤੇਰੇ ਪਿੰਡ 'ਚ ਸਿੰਮੋ। ਹਾਏ ਨੀ ਮਰ ਜਾਣੀ, ਤੂੰ ਤਾਂ ਅੱਗ ਲਾ ਦੇ। ਉਹ ਤੈਨੂੰ ਤਾਂ ਪਤਾ ਹੈ ਆਪਣੇ ਭਤੀਜੀ ਦੇ ਨਾਜ ਹੋਣਾ ਚਾਹੀਦਾ। ਨਾਜ ਤੇਰੇ ਤੇ ਕਾਹਦਾ ਕਰਾਂ ਮੈਂ ਮਰ ਜਾਣੀ ਤੇ? ਬਹੁਤ IPS ਬਣ ਗਈ ਤੂੰ, ਮੀਡੀਆ ਅਫਸਰ ਰੈਂਕ ਤੇ ਆ ਰਹੀ ਆ। ਮੈਨੂੰ ਲਾਲ ਬੱਤੀ ਵਾਲੀ ਗੱਡੀ 'ਚ ਬਿਠਾਏਂਗੀ? ਢਹਿ ਜਾਣੀ, ਤੇਰੇ ਤਾਂ ਡਰ ਲੱਗਦਾ ਮੈਨੂੰ। ਗਧੇ ਦੇ ਨਾ ਬਿਠਾ ਦੀਂ, ਹਾਰ ਪਵਾ ਕੇ ਕਾਲਾ ਮੂੰਹ ਕਰਾ ਦੇ ਮੇਰਾ। ਮਰ ਜਾਣੀ ਨਪੁੱਤੀ। ਮੈਨੂੰ ਐ ਨਹੀਂ ਸਾਰੇ ਸਿੰਮੋ ਕਲਾਣੀ ਕਹਿੰਦੇ, ਸਿੰਮੋ ਸਿੰਮੋ ਹੁੰਦੀ ਆ। ਸਹੇਲੀ ਮੇਰੇ ਕਲਾਨੋ ਕਹਿੰਦੀ ਤੇ ਮੈਨੂੰ ਆ ਸਿੰਮੋ ਕਲਾਣੀ ਕਹਿੰਦੀ, ਮੈਨੂੰ ਕਲੈਣੀ ਕਹਿੰਦੀਆਂ ਨੇ। ਇਹ ਜਿਹੋ ਜਿਹੀ ਤੂੰ ਆ, ਉਹ ਜਿਹੀਆਂ ਨਪੈਦ ਹੋਵੇ ਨਾ ਕਲੈਣੀ ਆਪ, ਤਾਂ ਤੈਨੂੰ ਕਲੈਣੀ ਦੱਸਦੀਆਂ ਨੇ ਉਹ। ਕਲੈਣੀ ਕਹਿੰਦੇ ਨੇ ਮੈਨੂੰ, ਨਪੈਦ ਸਹੇਲੀਆਂ ਦੀ ਦੋਸਤ ਬਣੀ ਫਿਰਦੀ ਆ, ਮਰ ਜਾਣੀ। ਤੇ ਗਿੱਟੇ ਛਾਂ ਕੇ ਘਰਾਂ ਬਿਠਾ ਦੇ, ਮੈਂ ਤਾਂ ਜੀ ਕਰਦਾ ਭਾਈ ਨੂੰ ਕਹਿ ਕੇ। ਉਹ ਜੇ ਤੂੰ ਸਮਝੇ ਨਹੀਂ, ਐ ਨਾ ਕਰਿਆ ਕਰ। ਏ, ਅੱਖ ਨੀ ਮਾਰੀ ਭੂਆ ਜੀ, ਦਿਲ ਖੁਸ਼ ਹੈ ਮੇਰਾ। ਲੋ ਭਾਈ, ਤੁਸੀਂ ਟੈਨਸ਼ਨ ਨਾ ਲਓ, ਬਲੱਡ ਨਾ ਵਧਾਓ, ਉਈਓ ਉਈਓ ਔਖੇ ਜਿਹੇ ਹੋ ਜਾਂਦੇ ਮੇਰੇ ਤੇ। ਮੈਂਨੇ ਆਡੀਓ ਰਿਕਾਰਡ ਕਰ ਲਈ, ਹੁਣ ਦੇਖ ਤੁਸੀਂ ਮੇਰਾ ਜੱਟ। ਕੋਈ ਕੰਮ ਹੀ ਨਹੀਂ ਕਰਨ ਦੇ ਰਹੇ ਤਾਂ ਕੌਣ ਆ? ਅਨਨੋਨ ਨੰਬਰ ਆ, ਤਿੰਨ ਮਿਸ ਕਾਲਾਂ ਮਾਰਤੀਆਂ ਯਾਰ ਇਹਨੇ। ਬੈਕ ਕਾਲ ਕਰਕੇ ਦੇਖ ਲੈਂਦੇ। ਵੱਜ ਰਹੀ ਆਵਾਜ਼। ਹੈਲੋ, ਹੈਲੋ, ਇਹ ਕੀ ਗੀਤ ਜਿਹਾ ਚੱਲ ਰਿਹਾ ਉਹ? ਕੀ ਸੁਣਾ ਰਿਹਾ ਕੋਈ ਇਹ? ਬੇਵਕੂਫ ਇਨਸਾਨ, ਨੌਨਸੈਂਸ। ਲੋਕਾਂ ਨੂੰ ਜਮੀ ਸ਼ਰਮ ਨਹੀਂ, ਕੱਟ ਦੇ ਯਾਰ।
1 hour later.
Darling, ਪਿਆਰ ਏ ਬਾਹਲਾ ਆਉਂਦਾ ਸਾਲਾ ਤੇਰੇ ਤੇ। ਚੱਲ ਤੈਨੂੰ ਕੁਛ ਘੁਮਾ ਕੇ ਲਿਆਵਾਂ ਬਾਹਰ, ਖਵਾ ਕੇ ਲਿਆਵਾਂ। ਬੈਠ ਪਿੱਛੇ ਜੱਟ ਨੂੰ ਜੱਫੀ ਪਾ ਕੇ। ਆ ਜਾ, ਲਾਈਏ ਲੋਕਾਂ ਦੇ ਲਿਆ, ਆ ਜਾ। ਨੀ ਭੂਆ ਜੀ, ਨੀ ਆਹ ਤੁਸੀਂ ਮਰ ਜਾਣੀ। ਉਹਦੇ ਨਾਲ ਚਿਪਕੀ ਜਾ ਰਹੀ ਆ ਮੋਟਰਸਾਈਕਲ ਤੇ ਬੈਠੀ ਮਿੱਠੂ ਨਾਲ। ਇਹ ਤਾਂ ਕੋਈ ਅਸਰ ਹੀ ਨਹੀਂ ਹੋਇਆ। ਇੱਕ ਵਾਰੀ ਨਾ ਮੇਰਾ ਜਾਦੂ ਹੀ ਚੱਲ ਜੇ, ਕਹਿੰਦਾ ਢਹਿ ਜਾਣੀ, ਇਹੋ ਜਿਹੀ ਚਿਪਕਾਉਂਗੀ। ਬੱਬਲ ਗਮ ਵਾਂਗ ਨਾ ਟਾਇਰ ਦੇ ਨਾਲ ਚਮਕਾ ਦੂੰ, ਢਹਿ ਜਾਣੀ, ਉੱਪਰ ਲੰਘੂਗੀ ਮੋਟਰਸਾਈਕਲ ਤੇ ਬਹਿ ਕੇ ਤੇਰੇ ਉੱਪਰ ਦੀ। ਮਰ ਜਾਣੀ ਕਿਵੇਂ ਬੈਠੀ ਯਾਰ ਇਹ ਤੇ ਨਹੀਂ ਅਸਰ ਹੋਇਆ ਭੂਆ। ਮਰ ਜਾਣੀ ਤੇ ਕਰਦੀ ਆ ਗਾਰਾ ਖਰਚਾ।
One day later.
ਭਾਈ, ਕੀ ਕਰਾਂ ਮੈਂ? ਪਤਾ ਚਲੇ ਨਹੀਂ ਜਾਂਦੇ। ਮੇਰੇ ਅੱਖਾਂ ਮੂਹਰੇ ਲੰਘਦੇ ਨੇ, ਮੇਰੇ ਭਾਂਬੜ ਮੱਚਦੇ ਨੇ ਸੀਨੇ 'ਚ। ਮਿੱਠੂ ਤੇ ਕੋਈ ਡਿਫੈਕਟ ਨਹੀਂ ਹੋਇਆ ਭੂਆ ਜੀ।
ਨੀ ਮੂਰਖਣੀਏ, ਡਿਫੈਕਟ ਤਾਂ ਤੂੰ ਆਪ ਆ, ਮਰ ਜਾਣੀਏ। ਡਿਫੈਕਟ ਨਹੀਂ ਹੁੰਦਾ, ਇਫੈਕਟ ਹੁੰਦਾ। ਜਿਹੜੀ ਬੇਵਕੂਫ ਜਮੀ।
ਸਿੰਮੂ ਕੀ ਬਣੂਗਾ? ਮੈਨੂੰ ਕਿਵੇਂ ਕਹਿਣਗੇ ਸਿੰਮੂ ਕਲਾਣੀ, ਸਾਰੇ ਬੰਦੇ ਕਹਿਣਗੇ ਸਿੰਮੂ ਤੂੰ ਮਰ ਜਾਣੀ, ਮਰ ਜਾਣੀ।
ਪਿਆ। ਚੱਲ। ਮਰ ਜਾਣੀ ਨਾ ਹੋਵੇ ਜੀ। ਅਕਲ ਧੇਲੇ ਦੀ ਨੀ, ਘਰ ਬਸਾਉਣ ਚੱਲੀ ਐ, ਭੂਆ ਮੇਰਾ ਘਰ ਬਸਾ ਦੇ। ਜੀ ਕਰਾ ਦੋ ਗੂਤਨੀ ਚ ਧਰਾਂ। ਤੈ ਜਾਣੀ। ਨੀ ਭੂਆ।
ਦਿਲ ਥਾਉ ਮਾਉ ਕਰ ਰਿਹਾ। ਚੱਲ ਮਰ ਜਾਣੇ ਬਾਬੇ ਦੀ ਮਕਾਨ ਦੇ ਕੇ ਖੜੀ ਹੋ ਜਾ ਨੀ ਭੂਆ, ਚੱਲ ਚੱਲੀਏ।